ਹਾਂਜੀ ਕਿੰਨੇ ਚਿਰ ਹੋ ਗਿਆ ਵਿਆਹ ਤੁਹਾਨੂੰ ਵਿਆਹ ਹੋਏ ਨੇ 4-5 ਸਾਲ ਹੋ ਗਏ ਜੀ ਕਿੰਨੇ ਬੱਚੇ ਹੰਤੋ ਵਿੱਚ ਜੀ ਮੇਰੇ ਦੋ ਤਿੰਨ ਬੁੱਲਾ ਮਰ ਗਿੱਤੇ ਜੀ ਉਹਦਾ ਕੀ ਕਸੂਰ ਤੇ ਪੂਰੀ ਪਈਆ ਮਰੀ ਹੈ ਤੇ ਮੈਂ ਇਥੇ ਸਬੂਤ ਮੰਗਦੇ ਨੇ ਐਦੋਂ ਉੱਤੋਂ ਵੱਡਾ ਸਬੂਤ ਕੀ ਹੋਊਗਾ ਤੇ ਆਲਾ ਤੋਂ ਮੰਦ ਪਾਗੀ ਖਬਰ ਆਈ ਸਾਹਮਣੇ ਇੱਕ ਮਾਂ ਨੇ ਆਪਣੀ 10 ਮਹੀਨੇ ਦੀ ਧੀ ਨਾਲ ਟ੍ਰੇਨ ਅੱਗੇ ਕੀਤੀ ਆਤਮ ਹੱਤਿਆ। ਉੜੀ ਪਈ ਆ ਮਰੀ ਹੈ ਤੇ ਮੈਂ ਇਥੋਂ ਸਬੂਤ ਮੰਗਦੇ ਨੇ ਐਦੂ ਤੋਂ ਵੱਡਾ ਸਬੂਤ ਕੀ ਹੋਊਗਾ? ਮੇਰੀ ਤਾਂ ਧੀ ਗਈਆਂ ਦੋ। ਦੋ ਜਨਾਂ ਹੱਤਾਂ ਦੇ ਵਿੱਚ ਪਈਆਂ ਨੇ ਉਸ ਤੋਂ ਬਾਅਦ ਮੈਂ ਕਰੇ ਕਿ ਮੈਂ ਆਪਣੇ ਹਸਪਤਾਲ ਨਾਮਾ ਮੰਗ। ਕੀ ਕਹਣਾ ਚਾਹੁੰਦੇ ਹੋ ਹੁਣ ਤੁਸੀਂ ਕੀ ਮੈਂ ਤਾਂ ਇਦਾਂ ਜਣੇ ਮੇਰੀ ਧੀ ਨੂੰ ਇਨਸਾਫ ਚਾਹੀਦਾ ਹੈ। ਇਨਸਾਫ ਚਾਹੀਦਾ ਮੈਨੂੰ ਤਾਂ ਹੋਰ ਕੁਝ ਨਹੀਂ ਚਾਹੀਦਾ। ਉਹ ਕਹਿੰਦੇ ਨੇ ਸਰ ਲਿਆਓ ਜੀ ਬਾਹਰ ਲਿਆਓ ਕੁਛ ਲਿਆਓ ਕੋਈ ਪਰ ਮੇਰੀ ਤਾਂ 3 ਬਸਵਾਦ ਪੂਰਾ ਕੁੱਪੀ ਦਾ ਨਾਮ ਦੱਸੋ 96 ਨਾਮ ਦੱਸੋ ਜੀ ਮੇਰੇ ਘਰੇ ਮਰਚਾ ਦਰਦ ਕਰੋ ਕਿਉਂ ਨਹੀਂ ਕਰਦੇ ਮਰਚਾ ਦਰਦ ਕਰ ਰਹੇ ਮੈਨੂੰ ਕੁਛ ਨਹੀਂ ਮੈਂ ਕਿਨੇ ਰੋਹਿਆ ਸਕਦੇ ਮੇਰੀ ਤਾਂ 3 ਪਈਆ লাশ ਪਈਆ ਉਸੇ ਦਾ ਸਕੂਨ ਤੋਂ ਬਹੁਤ ਹੈ ਮੇਰਾ ਹੋਰ ਚਲੋ ਦੋ ਮਹੀਨੇ ਲਗ ਕੇ ਡੱਡਮੌਂਡੀ ਪਈ ਹੈ ਜਦ ਮੈਨੂੰ ਇਹਨਾਂ ਨੂੰ ਪਤਾ ਨਾ ਹੋਵੇ Tata ਕਹਾਂ ਪੇ ਤਾਂ ਮੈਂ ਸਬੂਤ ਇਕੱਠੇ ਕਰਦੀ ਫਿਰ ਅਭੀ ਮਾੜੀ ਮੋਟੀ ਸੱਟ ਲੱਗੀ ਹੈ ਮੇਰੀ ਤਾਂ ਧੀ ਦੀ লাশ ਪਈ ਹੈ ਇਹ ਦੁੱਤ ਤੋਂ ਸਵਾਸ ਤੋਂ ਸਬੂਤ ਕੀ ਹੋਊਗਾ ਜਿੰਨੇ ਜੋ ਜਾਮ ਕਰਦਾਂਗੇ ਸੜਕ ਇੱਥੇ ਤੱਕ ਕੀ ਨਾਮ ਹੈ ਮੇਰਾ ਨਾਮ ਕੁਲਵੰਤ ਸਿੰਘ ਹੈ ਜੀ ਜਵਨ ਜੀ ਤੁਹਾਡੇ ਕੀ ਲੱਗਦੇ ਸੀ ਜਿੰਨੇ ਸੜਕ ਕੀਤਾ ਮੇਰੀ ਬੇਟੀ ਹੈ ਜੀ ਮੇਰੀ ਦੋਤੀ ਹੈ ਜੀ ਕੀ ਕਰਨੀ ਕਰਨ ਕੀ ਹੈ ਜੀ ਇਹਨਾਂ ਦੀ ਮੇਰੀ ਕੁੜੀ ਨੂੰ ਕੁੱਟਿਆ ਗਿਆ ਜੀ ਮੇਰੇ ਕੁੜੇ ਨੂੰ ਕੁੱਟ ਕੇ ਤੇਰੇ ਨਾਂ ਨੇ ਕੋਈ ਮੇਰੀ ਕੁੜੀ ਦੀ ਜਾਤ ਨਹੀਂ ਪੁੱਛੀ ਹੈਗੀ ਜੀ ਜਮਾ ਜਾਤ ਨਹੀਂ ਪੁੱਛੀ ਹੈਗੀ ਜੀ ਕਿਉਂ ਪੁੱਛਿਆ ਕੀ ਕਰਨ ਵਿਆਹ ਨੂੰ ਕਰਨ ਟਾਈਮ ਹੋ ਗਿਆ ਕਰਨ ਕੀ ਹੈ ਜੀ ਇਹਦੇ ਨਾਲ ਇੱਕ ਜਨਾਨੀ ਰਹਿੰਦੀ ਹੈ ਜੀ ਉਹਦੇ ਵਿੱਚੇ ਲੜਾਈ ਹੁੰਦੀ ਰਹਿੰਦੀ ਜੀ ਮੇਰੀ ਕੁੜੀ ਕਹਿੰਦੀ ਹੁੰਦੀ ਤੂੰ ਹਟ ਜਾ ਹਟ ਜਾ ਮੈਂ ਆਪਣਾ ਪਰਿਵਾਰ ਛੱਡਦਾ ਮੈਂ ਆਪਣਾ ਪਰਿਵਾਰ ਛੱਡਦਾ ਪਰ ਇਹਨੇ ਇੱਕ ਨਹੀਂ ਮੰਨੀ ਹੈਗੀ ਇੱਕ ਨਹੀਂ ਮੰਨੀ ਮੇਰੀ ਕੁੜੀ ਦੀ ਇੱਕ ਵੀ ਮੰਨੀ ਨਹੀਂ ਹੈਗੀ ਜੀ ਕਿੰਨਾ ਟਾਈਮ ਹੋ ਗਿਆ ਫੇਣੂ ਹਾਂਜੀ ਕਿੰਨਾ ਚਿਰ ਹੋ ਗਿਆ ਵਿਆਹ ਕੋਲੋਂ ਵਿਆਹ ਹੋਇਆ ਨੇ ਜੀ 4-5 ਸਾਲ ਹੋ ਗਏ ਜੀ ਕਿੰਨੇ ਬੱਚੇ ਨੇ ਦੋ ਵਿੱਚੇ ਜੀ ਮੇਰੇ ਦੋ ਤਿੰਨ ਬੁੱਲਾ ਮਰ ਗਈ ਤੇ ਜੀ ਉਹਦਾ ਕੀ ਕਸੂਰ ਸੀ ਇਹਨਾਂ ਦੀ ਲੰਮੇ ਰੀਜ ਹੈਗੀ ਰਿੰਗ ਮੇਰੀ ਲੰਮ ਮੈਰਿਜ ਹੈ ਜੀ ਅਸੀਂ ਇਹਨਾਂ ਦੇ ਘਰੇ ਵੀ ਜਾਂਦੇ ਰਹੇ ਹਾਂ ਜੀ ਪਰ ਇਹਨਾਂ ਨੇ ਸਾਨੂੰ ਕੋਈ ਆਈਟ ਹੋਈ ਨਹੀਂ ਦਿੱਤੀ ਮੇਰੇ ਨਾਲ ਤੋਂ ਇਹ سلسلہ ਚੱਲਦਾ ਸੀ ਜੀ ਜੀ ਬਾਜੀ ਜਦੋਂ ਇਹਨਾਂ ਦਾ ਮੇਰਾ ਘਰ ਜੀ 2 ਸਾਲ ਠੀਕ ਰਹੇ ਨੇ ਜੀ ਉਸ ਤੋਂ ਬਾਅਦ ਜੀ ਇਹਦੀ ਸੱਸ ਨੇ ਰਸੋਈ ਨੂੰ ਜਿੰਦਾ ਲਾਤਾ ਜੀ ਰੋਟੀ ਰਾਡੀ ਪਾਣੀ ਇਹਨਾਂ ਦਾ ਬੰਦ ਕਰਤਾ ਜੀ ਤੁਹਾਡੀ ਕੁੜੀ ਨੂੰ ਹਾਂ ਜੀ ਮੇਰੀ ਕੁੜੀ ਨੂੰ ਤੰਗ ਪਰੇਸ਼ਾਨ ਵੀ ਕਰਦੇ ਸੀ ਬਹੁਤ ਜ਼ਿਆਦਾ ਪਰੇਸ਼ਾਨ ਕਰ ਦਿੱਤੀ ਕਿ ਕੋਈ ਕੁਛ ਮਿਲਣਗੀ ਚ ਕੋਈ ਪਹਿਲਾਂ ਵੀ ਕੋਈ ਕੰਪਲੇਨਟ ਕਰਿਆ ਕੀਤੀ ਹੈ ਕਰਿਆਂ ਹੀ ਆ ਜੀ ਬਹੁਤ ਕੰਪਲੇਟਾ ਕਰਿਆ ਸਾਨੂੰ ਜੀ ਭੋਲ ਪਲਾਜ਼ ਦੇ ਕਾ ਕਹਿੰਦੇ ਦੀ ਜਾਓ ਕੋਈ ਨਾ ਤੁਹਾਡਾ ਫੈਸਲਾ ਹੋ ਜੇ ਅਸੀਂ ਸਰਪੰਚ ਪੰਚ ਕੋਲੇ ਵੀ ਗਏ ਸੀਗੇ ਜੀ ਉਹਨਾਂ ਨੇ ਵੀ ਇਹ ਗੱਲਾਂ ਕਹੀਆਂ ਤੁਹਾਨੂੰ ਵੀ ਕੋਈ ਨਾ ਤੁਹਾਡਾ ਫੈਸਲਾ ਕਰਕੇ ਰਹਿੰਦੇ ਸੀ ਤੁਸੀਂ ਅਸੀਂ ਤਾਂ ਮੋ ਮਜਰੇ ਰਹਿੰਦੇ ਸੀਗੇ ਕਿਦਾਂ ਤੁਸੀਂ ਕਰੇ ਚਾਹੁੰਦੇ ਹੋ ਅਸੀਂ ਤਾਂ ਜਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਬਸ ਇਹ ਹੱਥ ਬੰਨ੍ਹ ਕੇ ਦੀ ਗੱਲ ਲਾ ਰਹੇ ਹੋ ਕੁੜੀ ਨਾਲ ਹੀ ਰਹਿੰਦੀ ਐ ਇਹਦੇ ਘਰ ਆਂਦੀ ਜਾਂਦੀ ਐ ਆਂਦੀ ਜਾਂਦੀ ਰਹਿੰਦੀ ਐ ਜੋ ਕੁੜੀ ਜੀ ਪਹਿਲਾਂ ਉਸੇ ਪਿੱਛੇ ਕਲੇਸ਼ ਹੁੰਦਾ ਰਿਹਾ ਜੀ ਉਹ ਵੀ ਆਈ ਹੋਈ ਐ ਹਾਂ ਉਹ ਨਹੀਂ ਆਈ ਹੋਈ ਜੀ ਨਹੀਂ ਉਹ ਵੀ ਆਈ ਆ ਹਾਂ ਬਿਆਹੀ ਹੋਈ ਐ ਜੀ ਇੱਕ ਇਹਨਾਂ ਦਾ ਮਾਮਾ ਜੀ ਜਿਹੜੇ ਨੇ ਜਿਹੜੀ ਜੜ ਹੈ ਜੀ ਸਾਰੀ ਤੁਹਾਡੇ ਬੇਟੀ ਦੇ ਕਿੰਨੇ ਬੱਚੇ ਐ ਦੋ ਬੱਚੇ ਐ ਜੀ ਮੁੰਡਾ ਕੁੜੀ ਮੁੰਡਾ ਕੁੜੀ ਜੀ ਮੁੰਡਾ ਠੀਕ ਐ ਜੀ ਤੇ ਕੁੜੀ ਮਾਰੀ ਗਈ ਘਰੋਂ ਕਿੰਨੇ ਵਜੇ ਨਿਕਲੀਆਂ ਤੁਹਾਨੂੰ ਕੁਝ ਦੱਸਿਆ ਮੈਨੂੰ ਸਾਨੂੰ ਕੁਝ ਨਹੀਂ ਦੱਸਿਆ ਸਾਡੇ ਕੋਲੇ ਤਾਂ ਹੀ ਉਹ ਕਹਿੰਦੇ ਨੇ ਮੈਂ ਘਰੇ ਵੀ ਗਿਆ ਸੀ ਉਹਨਾਂ ਦੇ ਜੀ ਉਹ ਕਹਿੰਦੇ ਨੇ ਵੀ 10 ਵਜੇ ਬੱਚੇ ਨੂੰ ਲੈ ਕੇ ਗਈ ਆ ਸਾਨੂੰ ਫੋਨ ਕਰਦੇ ਨੇ ਇਹ 12 ਵਜੇ ਜੀ ਸਾਮ ਹਾਂਜੀ ਹਾਂਜੀ ਦੁਪਹਿਰ ਨੂੰ ਜੀ ਮੈਂ ਗਿਆ ਕਿੰਨੇ ਵਜੇ ਹੋਇਆ ਯਾਰ ਇਹ ਵਕਾ ਜੀ ਰਾਤ ਨੂੰ ਹੋਇਆ ਜੀ 8 ਵਜੇ ਜੀ 8 ਵਜੇ ਟਾਈਮ ਸਰ ਜੀ ਦਾ ਕੱਲ ਰੇਲਵੇ ਅਟੈਕ ਤੇ ਸੀ ਟਰੇਨ ਕਿਹ ਕੱਪਣਾ ਸੀ ਕੀ ਕੀ ਕੱਪਣਾ ਸੀ ਅ ਰਾਤ 3:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਲੇਡੀ ਅਤੇ ਇੱਕ ਬੱਚਾ ਕਿਸੇ ਗੱਡੀ ਹਟਾ ਗਏ ਨੇ ਜਿਸ ਤੇ ਐਸਸੀ ਗੁਰਜੰਟ ਸਿੰਘ ਸਮੇਤ ਮੌਕੇ ਤੇ ਗਿਆ ਸੀ ਜੋ ਮੌਕੇ ਤੇ ਕੋਈ ਡੈਡ ਬੋਡੀ ਵਗੈਰਾ ਨਹੀਂ ਮਿਲੀ ਲੇਕਿਨ ਉਥੇ ਬਲੱਡ ਵਗੈਰਾ ਡੁੱਲਿਆ ਹੋਇਆ ਸੀ ਫਿਰ ਉਹ ਪਤਾ ਲੱਗਿਆ ਵੀ ਜਿਹੜੀ ਬੋਡੀ ਨੂੰ ਮ੍ਰਿਤਕ ਲੜਕੀ ਦੇ ਵਾਰਸ ਲੈ ਗਏ ਨੇ ਤਾਂ ਅਸੀਂ ਪਛਦੇ ਪਛਾਣਦੇ ਇਹ ਪੁੱਜੇ ਅੰਡ ਤਮਮਾ ਜਰਾ ਸਤਾ ਪਤਾ ਲੱਗਾ ਵੀ ਲੜਕੀ ਗੁਰਬੀਤ ਕੌਰ ਉਮਰ 23-24 ਸਾਲ ਤੇ ਉਸਦੀ 8 ਮਹੀਨੇ ਦੀ ਲੜਕੀ ਸੀ ਇਹਨਾਂ ਨੇ ਗੱਡੀ ਨਾਲ ਆ ਸੁਸਾਇਡ ਕੀਤਾ ਤੇ ਜਿਹੜੀ ਛੋਟੀ ਲੜਕੀ ਸੀ ਉਹਨੂੰ ਇਲਾਜ ਲਈ ਰਜਿੰਦਰਾ ਹਸਪਤਾਲ ਭੇਜਤਾ ਸੀ ਇਹਨਾਂ ਨੇ ਇਹ ਬੋਡੀ ਚੱਕਣ ਵਾਲੇ ਪਤਾ ਲੱਗਾ ਵੀ ਉਸ ਨੜਕਾ ਕਹਿੰਦਾ ਵੀ ਥੋੜਾ ਸਾਹ ਚਲਦੇ ਸੀ ਇਸ ਕਰਕੇ ਅਸੀਂ ਇਹਨਾਂ ਨੂੰ ਇਲਾਜ ਕਰਨ ਵਾਸਤੇ ਲੈੇ ਸੀ ਲੇਕਿਨ ਬਾਅਦ ਵਿੱਚ ਉਹਦੀ ਡੈਥ ਹੋ ਗਈ ਤਾਂ ਅਸੀਂ ਇਹਨੂੰ ਘਰ ਲੈ ਆਂਦਾ ਇਹਨਾਂ ਨੂੰ ਕਾਨੂੰਨ ਵਾਲੇ ਨਹੀਂ ਪਤਾ ਸੀ ਚਲੋ ਉਸ ਤੋਂ ਬਾਅਦ ਪੁਲਿਸ ਵੱਲੋਂ ਬੋਡੀ ਨੂੰ ਕੱਜਾ ਵਿੱਚ ਲੈ ਕੇ ਅਨਜਿੰਦਰ ਅਫਸਰ ਪਟਿਆਲਾ ਭੇਜਿਆ ਗਿਆ ਮੋਰਚੀ ਵਿੱਚ ਰਖਾਇਆ ਗਿਆ ਬੱਚੇ ਦੀ ਵੀ ਡੈਥ ਹਾਂ ਉਹ ਰਾਤ ਉਹਦੀ ਡੈਥ ਹੋ ਗਈ ਸੀ ਸਰ ਉਹ ਕਾਰਵਾਈ ਕਿਵੇਂ ਦੀ ਅਮਲਟੇ ਕਰੀ ਮ੍ਰਿਤਕ ਲੜਕੀ ਗੁਰਪ੍ਰੀਤ ਕੌਰ ਦੀ ਮਾਤਾ ਦਾ ਬਿਆਨ ਦਰਜ ਕਰ ਰਹੇ ਆ ਅਸੀਂ ਜੋ ਵੀ ਜਿਹਦੇ ਖਿਲਾਫ ਜੋ ਜੁਰਮ ਹੋਇਆ ਉਹਦੇੰ ਤੱਫਗੰਦੀ ਕਾਰਵਾਈ ਕੀਤੀ ਜਾਊਗੀ